ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਕੇਂਦਰੀ ਮਾਧਿਅਮਿਕ ਸਿੱਖਿਆ ਬੋਰਡ, ਯਾਨੀ ਕਿ Central Board of Secondary Education, ਜਿਹਨੂੰ CBSE ਕਹਿ ਦਿੰਦੇ ਆ, ਉਸ ਦੇ ਵਿੱਚ ਭਰਤੀ ਨਿਕਲੀ ਆ, ਠੀਕ ਹੈ, ਤੇ ਉਸ ਦੇ ਬਾਰੇ ਆਪਾਂ ਡਿਸਕਸ ਕਰਾਂਗੇ, ਠੀਕ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਆ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਠੀਕ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਟੈਲੀਗ੍ਰਾਮ ਨੂੰ ਵੀ ਜੁਆਇਨ ਕਰ ਲਓ। ਟੈਲੀਗ੍ਰਾਮ ਦਾ ਨਾਮ ਹੈਗਾ Nokri Guru ਤੇ ਆਪਣੀ ਐਪ ਵੀ ਹੈਗੀ Nokri Guru, ਤੇ ਆਪਣਾ ਨੰਬਰ ਹੈਗਾ 9888743689, ਜੇ ਤੁਸੀਂ ਕੋਈ ਪੁੱਛਗਿੱਛ ਕਰਨੀ ਆ, ਕੋਈ ਵੀ ਕੋਈ ਤੁਹਾਡਾ ਸਵਾਲ ਹੈ, ਠੀਕ ਹੈ, ਭਰਤੀ ਰਿਗਾਰਡਿੰਗ। ਤੇ ਅੱਜ ਦੀ ਵੀਡੀਓ ਦੀ ਗੱਲ ਕਰਦੇ ਹਾਂ। ਇਸ ਦੇ ਵਿੱਚ ਕਾਫੀ ਪੋਸਟਾਂ ਨਿਕਲੀਆਂ, ਠੀਕ ਹੈ। ਸੁਨਹਿਰੀ ਮੌਕਾ ਤੁਹਾਡੇ ਸਾਰਿਆਂ ਲਈ, ਠੀਕ ਹੈ। ਲਗਭਗ 212 ਪੋਸਟਾਂ ਦੇ ਕਰੀਬ ਨਿਕਲੀਆਂ, ਠੀਕ ਹੈ। ਸੁਪਰਡੈਂਟ ਦੀਆਂ ਪੋਸਟਾਂ ਬੀ ਗ੍ਰੇਡ ਦੀਆਂ ਜਿਹਨਾਂ ਨੂੰ ਕਹਿ ਦਿੰਦੇ ਆ। ਦੇਖੋ, ਸੁਪਰਡੈਂਟ ਦੀ ਬੀ ਗ੍ਰੇਡ ਦੀ ਪੋਸਟ ਸਿੱਧੀ ਨਹੀਂ ਆਉਂਦੀ, ਸੁਪਰਡੈਂਟ ਦੀ ਪੋਸਟ ਬਹੁਤ ਘੱਟ ਆਉਂਦੀ ਆ। ਪੇ ਲੈਵਲ 6 'ਚ ਸਿੱਧੀ ਐਂਟਰੀ ਆ ਤੁਹਾਡੀ। ਤਾਂ ਇਸ ਦੇ ਵਿੱਚ ਕਿੰਨੀਆਂ ਪੋਸਟਾਂ? 142 ਪੋਸਟਾਂ ਟੋਟਲ ਨਿਕਲੀਆਂ ਸੁਪਰਡੈਂਟ ਦੀਆਂ, ਹੈ ਨਾ, ਬਹੁਤ ਬੜੀ ਗੱਲ ਆ। ਅਤੇ ਉਸ ਤੋਂ ਬਾਅਦ ਗਰੁੱਪ ਸੀ ਦੀਆਂ ਜੂਨੀਅਰ ਅਸਿਸਟੈਂਟ ਦੀਆਂ, ਜੂਨੀਅਰ ਸਹਾਇਕ ਦੀਆਂ ਪੋਸਟਾਂ ਦੇਖੋ, ਗਰੁੱਪ ਸੀ ਦੀਆਂ ਪੇ ਲੈਵਲ 2 ਦੇ ਵਿੱਚ ਇਹ ਕਿੰਨੀਆਂ? 70 ਪੋਸਟਾਂ, ਠੀਕ ਆ। ਕਾਫੀ ਪੋਸਟਾਂ ਇਹ ਵੀ, ਠੀਕ ਆ। ਤੇ ਕਿਆ ਕੁਆਲੀਫਿਕੇਸ਼ਨ ਰਹੇਗੀ, ਸਾਰੀ ਆਪਾਂ ਗੱਲ ਕਰਾਂਗੇ। ਵੀਡੀਓ ਧਿਆਨ ਨਾਲ ਦੇਖਿਓ, ਲਾਸਟ ਤੱਕ ਦੇਖਿਓ, ਠੀਕ ਆ। ਕਿ ਕਦੋਂ ਡੇਟ ਆ, ਫਾਈਨਲ ਡੇਟ, ਉਹ ਵੀ ਤੁਹਾਨੂੰ ਦੱਸ ਦਾਂਗੇ। ਤੇ ਪਹਿਲਾਂ ਗੱਲ ਕਰੀਏ ਕਿੰਨੀਆਂ ਪੋਸਟਾਂ ਕਿਸ ਕੈਟਾਗਰੀ ਦੀਆਂ। ਐਸਸੀ ਦੇ ਵਿੱਚ 21 ਪੋਸਟਾਂ, ਸੁਪਰਡੈਂਟ ਦੀਆਂ ਗੱਲ ਕਰ ਰਹੇ ਹਾਂ ਨਾ ਆਪਾਂ ਪਹਿਲਾਂ। ਸੁਪਰਡੈਂਟ ਦੀਆਂ ਜਿਹੜੀਆਂ ਪੋਸਟਾਂ, ਐਸਸੀ ਕੈਟਾਗਰੀ ਲਈ 21 ਪੋਸਟਾਂ, ਐਸਟੀ ਲਈ 10, OBC ਲਈ 38, EWS economical weaker section ਜਿਹਨੂੰ ਕਹਿ ਦਿੰਦੇ ਆ 14 ਪੋਸਟਾਂ, ਅਨਰਿਜ਼ਰਵਡ, ਠੀਕ ਆ, ਖੁੱਲ੍ਹੀਆਂ ਪੋਸਟਾਂ ਓਪਨ ਸਾਰੀਆਂ ਕੈਟਾਗਰੀ ਲਈ ਅਨਰਿਜ਼ਰਵਡ ਜਿਹਨੂੰ ਕਹਿ ਦਿੰਦੇ ਆ 59 ਪੋਸਟਾਂ, ਟੋਟਲ 142 ਪੋਸਟਾਂ, ਠੀਕ ਆ। 142 ਪੋਸਟਾਂ ਹੋ ਗਈਆਂ ਇਹ ਸੁਪਰਡੈਂਟ ਦੀਆਂ, ਠੀਕ ਆ। ਉਸ ਤੋਂ ਬਾਅਦ ਜੂਨੀਅਰ ਅਸਿਸਟੈਂਟ ਦੀਆਂ, ਠੀਕ ਆ, ਜਿਸ ਦੀ ਸੁਪਰਡੈਂਟ ਦੀ ਵੱਧੋ ਵੱਧ ਉਮਰ ਤੁਹਾਡੀ 30 ਸਾਲ ਦੀ ਹੋਣੀ ਚਾਹੀਦੀ ਆ, ਪਰ 30 ਸਾਲ ਤੋਂ ਵੱਧ ਵਾਲੇ ਵੀ ਅਪਲਾਈ ਕਰ ਸਕਦੇ ਆ। ਉਹ ਨੀਚੇ ਕੈਟਾਗਰੀ ਵਾਈਜ਼ ਦੱਸਿਆ ਹੋਇਆ ਵੀ ਕਿਸ ਕੈਟਾਗਰੀ ਲਈ ਕਿੰਨੀ ਉਮਰ ਤੋਂ ਤੁਹਾਨੂੰ ਰਿਲੈਕਸੇਸ਼ਨ ਆ, ਕਿੰਨੀ ਵੱਧ ਤੋਂ ਵੱਧ ਉਮਰ ਵਾਲੇ ਤੁਸੀਂ ਭਰ ਸਕਦੇ ਆ, 35 ਵੀ ਆ, 40 ਵੀ ਆ, 45 ਵੀ ਆ, ਠੀਕ ਆ। ਅੱਗੇ ਤੁਹਾਨੂੰ ਦਿਖਾ ਦਾਂਗੇ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ ਜੂਨੀਅਰ ਅਸਿਸਟੈਂਟ ਦੀ। ਜੂਨੀਅਰ ਅਸਿਸਟੈਂਟ ਦੀ ਘੱਟੋ ਘੱਟ, ਸੌਰੀ, ਵੱਧੋ ਵੱਧ ਉਮਰ 27 ਸਾਲ, ਠੀਕ ਆ। ਇਸ ਦੇ ਲਈ ਵੀ ਰਿਲੈਕਸੇਸ਼ਨ ਹੈਗੀ, ਤੁਹਾਨੂੰ ਨੀਚੇ ਜਾ ਕੇ ਆਪਾਂ ਦਿਖਾਵਾਂਗੇ ਤੁਸੀਂ ਕਿੰਨੀ ਵੱਧ ਤੋਂ ਵੱਧ ਉਮਰ ਵਾਲੇ ਵੀ ਭਰ ਸਕਦੇ ਆ। ਇਸ ਐਸਸੀ ਦੀਆਂ ਪੋਸਟਾਂ ਜੂਨੀਅਰ ਅਸਿਸਟੈਂਟ ਦੀਆਂ 9 ਪੋਸਟਾਂ, ਐਸਟੀ ਲਈ 9 ਪੋਸਟਾਂ, OBC ਲਈ 34 ਆ, EWS ਲਈ 13, ਅਨਰਿਜ਼ਰਵਡ ਓਪਨ ਕੈਟਾਗਰੀ ਲਈ 5 ਆ, ਟੋਟਲ 70 ਪੋਸਟਾਂ ਜੂਨੀਅਰ ਅਸਿਸਟੈਂਟ ਦੀਆਂ, ਠੀਕ ਆ। ਤੇ ਕਿਤੇ ਵੀ ਤੁਹਾਡੀ ਪੋਸਟਿੰਗ ਹੋ ਸਕਦੀ ਹੈ, ਐਨੀ ਬੋਰਡ ਆਫਿਸ ਦੇ ਵਿੱਚ ਤੁਹਾਡੀ ਪੋਸਟਿੰਗ ਹੋ ਸਕਦੀ ਹੈ ਜਦੋਂ ਤੁਹਾਡਾ ਪੇਪਰ ਕਲੀਅਰ ਹੋ ਗਿਆ, ਨੌਕਰੀ ਮਿਲ ਗਈ ਤੁਹਾਨੂੰ, ਠੀਕ ਆ। ਤੇ ਅੱਗੇ ਗੱਲ ਕਰੀਏ, ਤੁਸੀਂ ਸਿਟੀਜ਼ਨ ਆਫ ਇੰਡੀਆ ਹੋਣੇ ਚਾਹੀਦੇ ਆ, ਹੈ ਨਾ, ਠੀਕ ਆ। ਤੇ ਉਸ ਤੋਂ ਬਾਅਦ ਅੱਗੇ ਕੰਡੀਸ਼ਨ, ਕਦੋਂ ਤੱਕ ਆ ਪੇਪਰ ਮਤਲਬ ਕਿ ਭਰ ਸਕਦੇ ਹੋ ਤੁਸੀਂ? 1/1/25 ਤੋਂ ਲੈ ਕੇ, ਨਵੇਂ ਸਾਲ ਤੋਂ ਸ਼ੁਰੂ ਹੋਈ ਹੈ ਭਰਤੀ ਔਨਲਾਈਨ ਫਾਰਮ, ਤੇ 31/1/2025 ਤੱਕ ਤੁਸੀਂ ਇਹ ਔਨਲਾਈਨ ਫਾਰਮ ਭਰ ਸਕਦੇ ਆ, ਠੀਕ ਆ। ਅੱਗੇ ਗੱਲ ਕਰਦੇ ਹਾਂ।
ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰੀਏ ਰਿਲੈਕਸੇਸ਼ਨ ਦੀ, ਜਿਹੜੀ ਆਪਾਂ ਉੱਪਰ ਗੱਲ ਕੀਤੀ ਸੀ ਕਿ ਕਿੰਨੀ ਕਿੰਨੀ ਰਿਲੈਕਸੇਸ਼ਨ ਆ। ਜੇ ਤਾਂ ਸੁਪਰਡੈਂਟ ਦੀ ਪੋਸਟਾਂ ਦੀ ਗੱਲ ਕਰੀਏ, ਕਿਸੇ ਵੀ ਪੋਸਟ ਲਈ, ਜੂਨੀਅਰ ਅਸਿਸਟੈਂਟ ਲਈ ਵੀ, ਉਹਨਾਂ ਸਾਰੀਆਂ ਪੋਸਟਾਂ ਲਈ ਰਿਲੈਕਸੇਸ਼ਨ ਜੋ ਹੈਗੀ ਆ, ਤੁਸੀਂ ਇੱਕ ਵਾਰੀ ਧਿਆਨ ਮਾਰਿਓ। SC ST ਲਈ 5 ਸਾਲ, ਉਹ 'ਚ ਦਿੱਤੀ ਹੋਈ ਸੁਪਰਡੈਂਟ ਦੀ 30 ਸਾਲ ਦੀ ਉਮਰ, ਮਤਲਬ SC ST category ਆ ਬੰਦਾ 35 ਸਾਲ ਦਾ ਵੀ ਸੁਪਰਡੈਂਟ ਦੀ ਪੋਸਟ ਭਰ ਸਕਦਾ। ਅਤੇ ਜੇ ਜੂਨੀਅਰ ਅਸਿਸਟੈਂਟ ਦੀ ਪੋਸਟ ਭਰਨੀ ਆ ਉਹਨੇ, ਤਾਂ ਉਹ 27 ਪਲੱਸ 3, ਉਹਨੂੰ 30 ਸਾਲ ਦੀ ਨਾ, 27 ਪਲੱਸ 5, ਉਹਨੂੰ 32 ਸਾਲ ਦੀ ਰਿਲੈਕਸੇਸ਼ਨ ਆ ਜੂਨੀਅਰ ਅਸਿਸਟੈਂਟ ਲਈ ਅਤੇ ਸੁਪਰਡੈਂਟ ਲਈ 35 ਸਾਲ ਦੀ, ਠੀਕ ਆ, ਉਹ ਭਰ ਸਕਦਾ SC ST ਆ। OBC ਲਈ 3 ਸਾਲ ਦੀ ਰਿਲੈਕਸੇਸ਼ਨ ਆ, ਠੀਕ ਆ। OBC ਆ, ਜੇ ਸੁਪਰਡੈਂਟ ਦੀ ਪੋਸਟ ਭਰਨੀ ਆ, ਉਹਦੀ 33 ਸਾਲ ਵੱਧੋ ਵੱਧ ਉਮਰ ਹੋਣੀ ਚਾਹੀਦੀ ਹੈ ਅਤੇ ਜੂਨੀਅਰ ਅਸਿਸਟੈਂਟ ਲਈ ਉਸਦੀ 30 ਸਾਲ ਵੱਧੋ ਵੱਧ ਹੋਣੀ ਚਾਹੀਦੀ ਆ। ਅਤੇ ਬਾਕੀ 10 ਸਾਲ ਦੀ ਜਿਹੜੇ ਡਿਸੇਬਲਡ ਪਰਸਨ ਹੁੰਦੇ ਆ, ਠੀਕ ਆ, ਉਹਨਾਂ ਲਈ ਆ, ਠੀਕ ਆ, ਅਤੇ ਔਰਤਾਂ ਲਈ, ਇਨਕਲੂਡਿੰਗ ਵੂਮੈਨ ਆ ਜਿਹੜੀਆਂ ਡਿਸੇਬਲਡ, ਠੀਕ ਆ, ਅਤੇ ਉਹ 10 ਸਾਲ ਦੀ 40 ਸਾਲ ਤੱਕ ਆ, ਠੀਕ ਆ, ਭਰ ਸਕਦੇ ਸੁਪਰਡੈਂਟ ਦੀ ਪੋਸਟ, ਅਤੇ ਦੂਜੇ ਆਪਣੇ 37 ਸਾਲ ਤੱਕ ਜੂਨੀਅਰ ਅਸਿਸਟੈਂਟ ਦੀ ਪੋਸਟ ਭਰ ਸਕਦੀਆਂ। PWD ਜਿਹੜੇ ਹੈਗੇ ਆ, ਇਨਕਲੂਡਿੰਗ ਵੂਮੈਨ, OBC category ਦੇ ਵਿੱਚ 13 ਸਾਲ ਦੀ ਰਿਲੈਕਸੇਸ਼ਨ ਆ, ਠੀਕ ਆ। ਇਹ ਤਾਂ ਉੱਪਰ ਜਨਰਲ ਦੇ ਵਿੱਚ ਜਿਹੜੀਆਂ ਮਤਲਬ ਕਿ ਫਿਜ਼ੀਕਲੀ ਡਿਸੇਬਲ ਸੀ, ਉਹਨਾਂ ਦੀ ਗੱਲ ਕੀਤੀ ਸੀ। ਜੇ ਆਪਾਂ OBC 'ਚ ਫਿਜ਼ੀਕਲੀ ਡਿਸੇਬਲ ਆ, ਉਹਨਾਂ ਨੂੰ ਸੁਪਰਡੈਂਟ ਪੋਸਟ ਲਈ ਉਹ 43 ਸਾਲ ਤੱਕ ਦੀ ਉਮਰ ਦੇ ਵੀ ਭਰ ਸਕਦੇ ਆ ਅਤੇ ਉਸ ਤੋਂ ਬਾਅਦ ਜੂਨੀਅਰ ਅਸਿਸਟੈਂਟ ਆ, ਇਹ 40 ਸਾਲ ਤੱਕ ਦੀ ਉਮਰ ਤੱਕ ਭਰ ਸਕਦੇ ਆ। ਉਸ ਤੋਂ ਬਾਅਦ SC ST ਦੇ ਵਿੱਚ ਜੇ ਡਿਸੇਬਲਡ ਪਰਸਨ ਆ ਕੋਈ, ਉਹ ਸੁਪਰਡੈਂਟ ਦੀ ਪੋਸਟ 45 ਸਾਲ ਤੱਕ ਦੀ ਉਮਰ ਤੱਕ ਦਾ ਭਰ ਸਕਦਾ ਅਤੇ ਜੂਨੀਅਰ ਅਸਿਸਟੈਂਟ ਦੀ ਆਪਣੇ 42 ਸਾਲ ਤੱਕ ਦੀ ਉਮਰ ਤੱਕ ਦਾ, ਠੀਕ ਆ। ਐਕਸ ਸਰਵਿਸਮੈਨ ਦੀ ਜਿਹੜੀ ਗਰੁੱਪ B ਅਤੇ C ਦੀਆਂ ਪੋਸਟਾਂ ਜਿਹੜੀਆਂ ਇਹਨਾਂ ਦੇ ਵਿੱਚ ਜੇ ਗਰੁੱਪ B ਅਤੇ C ਦੀ ਪੋਸਟ 'ਤੇ ਐਕਸ ਸਰਵਿਸਮੈਨ ਰਿਹਾ, ਤਾਂ ਉਹਨੂੰ ਜਿੰਨੀ ਉਹਨੇ ਸਰਵਿਸ ਕੀਤੀ ਆਪਣੀ ਮਿਲਟਰੀ ਦੇ ਵਿੱਚ, ਉਹ ਸਰਵਿਸ ਉਸਦੀ ਉਮਰ ਦੇ ਵਿੱਚੋਂ ਘਟਾ ਕੇ ਜੇ ਉਹ ਸੁਪਰਡੈਂਟ ਦੀ ਪੋਸਟ ਉਸਦੀ 30 ਸਾਲ ਦੇ ਵਿਦਇਨ ਬਣਦੀ ਹੈ ਤਾਂ ਉਹ ਭਰ ਸਕਦਾ। ਅਤੇ ਉਸ ਤੋਂ ਬਾਅਦ ਜੂਨੀਅਰ ਅਸਿਸਟੈਂਟ ਦੀ ਉਹ ਪੋਸਟ ਭਰਨੀ ਚਾਹੁੰਦਾ, ਉਸਦੀ ਉਮਰ ਮੰਨ ਲਓ ਜੇ ਹੈਗੀ ਆ ਆਪਣੇ ਲਗਾ ਲਓ ਉਸਦੀ ਉਮਰ 45 ਸਾਲ ਆ, ਠੀਕ ਆ, ਅਤੇ ਉਸ ਦੇ ਵਿੱਚ ਉਹਨੇ 18 ਸਾਲ ਸਰਵਿਸ ਕੀਤੀ ਹੋਈ ਤਾਂ 45 ਮਾਈਨਸ 18, ਉਸਦੀ ਉਮਰ 27 ਸਾਲ, ਉਹ ਭਰ ਸਕਦਾ, ਠੀਕ ਆ। ਵੱਧੋ ਵੱਧ 27 ਸਾਲ ਬਣਨੀ ਚਾਹੀਦੀ ਆ। ਉਸ ਤੋਂ ਬਾਅਦ ਉਹਦੀ ਸੁਪਰਡੈਂਟ 'ਚ 30 ਸਾਲ ਬਣਨੀ ਚਾਹੀਦੀ ਆ, ਸਰਵਿਸ ਕੱਟ ਕੇ, ਉਸਦੀ ਉਮਰ ਦੇ ਵਿੱਚੋਂ ਉਸਦੀ ਸਰਵਿਸ ਦੀ ਜਿੰਨੀ ਉਹਨੇ ਕੀਤੀ ਉਹ ਕੱਟ ਕੇ ਜਿੰਨੀ ਮਤਲਬ ਕਿ ਲਿਮਟ ਦੱਸੀ ਹੋਈ ਆ, ਉਸ ਤੱਕ ਹੋਣੀ ਚਾਹੀਦੀ ਆ। ਵੂਮੈਨਸ, ਹਰੇਕ ਔਰਤ ਲਈ ਮਤਲਬ ਕਿ 10 ਸਾਲ ਦੀ ਰਿਲੈਕਸੇਸ਼ਨ ਆ, ਚਾਹੇ ਸੁਪਰਡੈਂਟ ਦੀ ਪੋਸਟ ਲਈ 40 ਸਾਲ ਤੱਕ ਭਰ ਸਕਦਾ ਅਤੇ ਜੂਨੀਅਰ ਅਸਿਸਟੈਂਟ ਲਈ 37 ਸਾਲ ਤੱਕ ਔਰਤ ਭਰ ਸਕਦੀ, ਲੇਡੀ ਕੋਈ ਵੀ। ਅਤੇ ਉਸ ਤੋਂ ਬਾਅਦ ਡਿਪਾਰਟਮੈਂਟਲ ਕੈਂਡੀਡੇਟ ਹੁੰਦੇ ਜਿਹੜੇ ਡਿਪਾਰਟਮੈਂਟ ਦੇ, ਉਹਨਾਂ ਲਈ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ, ਨੋ ਬਾਰ, ਕੋਈ ਰਿਸਟ੍ਰਿਕਸ਼ਨ ਨਹੀਂ, ਉਹ ਭਰ ਸਕਦੇ ਜਿੱਦਾਂ ਮਰਜ਼ੀ, ਠੀਕ ਹੈ, ਉਮਰ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ। ਉਸ ਤੋਂ ਬਾਅਦ ਅੱਗੇ ਗੱਲ ਕਰੀਏ ਅਤੇ ਡੇਟ ਆਫ ਬਰਥ ਦੇ ਜੇ ਪ੍ਰੂਫ ਕਹਿੰਦੇ ਆ, ਤਾਂ ਤੁਹਾਡੀ 10ਵੀਂ ਦੀ, 10th ਦਾ ਸਰਟੀਫਿਕੇਟ ਮੰਨਿਆ ਜਾਊਗਾ, ਪ੍ਰਮਾਣਿਤ ਆ, ਠੀਕ ਆ, ਮਾਰਕਸ਼ੀਟ, ਉਸ ਦੇ ਉੱਤੇ ਵੀ ਤੁਸੀਂ ਆਪਣੇ ਡੇਟ ਆਫ ਬਰਥ the proof ਉਸਨੂੰ ਸਮਝ ਸਕਦੇ ਹੋ, ਜੇ ਤੁਹਾਡੇ ਕੋਲ date of birth the certificate ਨਹੀਂ ਹੈਗਾ, ਠੀਕ ਆ।
ਉਸ ਤੋਂ ਬਾਅਦ ਅੱਗੇ ਗੱਲ ਕਰੀਏ, ਐਲੀਜੀਬਿਲਟੀ ਕਿਆ ਹੈ, ਮਤਲਬ ਕਿ ਕਿਆ ਕਿਆ ਪੜ੍ਹਾਈ ਕੀਤੀ ਹੋਣੀ ਚਾਹੀਦੀ ਆ। ਸੁਪਰਡੈਂਟ ਦੀ ਪੋਸਟ ਲਈ ਤੁਹਾਡੇ ਕੋਲ ਡਿਗਰੀ ਹੋਣੀ ਚਾਹੀਦੀ ਆ, ਠੀਕ ਆ। ਸਿੱਧਾ ਜਿਹਾ ਹਿਸਾਬ, ਡਿਗਰੀ ਮੰਗੀ ਉਹਨਾਂ ਨੇ ਅਤੇ ਨਾਲ ਕੰਪਿਊਟਰ ਦਾ ਕੋਈ ਮਤਲਬ ਕਿ ਹੈਂਡੀ ਕੋਰਸ ਕੀਤਾ ਹੋਣਾ ਚਾਹੀਦਾ, ਤੁਹਾਨੂੰ ਇਹ ਨੌਲੇਜ ਹੋਣੀ ਚਾਹੀਦੀ ਹੈ, ਵਰਕਿੰਗ ਨੌਲੇਜ ਹੋਣੀ ਚਾਹੀਦੀ ਕੰਪਿਊਟਰ ਦੀ, ਠੀਕ ਆ। MS office ਵਗੈਰਾ ਸਾਰਾ ਕੁਛ ਆਉਣਾ ਚਾਹੀਦਾ ਉਸ ਦੇ ਵਿੱਚ ਅਤੇ ਵਿੰਡੋ ਵਗੈਰਾ ਦੀ ਨੌਲੇਜ ਹੋਣੀ ਚਾਹੀਦੀ ਆ। ਅਤੇ ਤੁਹਾਡਾ ਪੇਪਰ ਦਾ ਪ੍ਰੋਸੈਸ ਕਿਆ? ਉਸ ਦੇ ਵਿੱਚ MCQ ਦਾ ਇੱਕ ਪੇਪਰ ਹੋਏਗਾ, ਪ੍ਰੀਲੀਮਿਨਰੀ ਐਗਜ਼ਾਮ ਜਿਹਨੂੰ ਕਹਿੰਦੇ ਆ, ਠੀਕ ਆ। ਉਸ ਦਾ ਪੇਪਰ 2, ਟਾਇਰ 2 ਹੋਏਗਾ, ਜਿਸ ਦੇ ਵਿੱਚ ਡਿਸਕ੍ਰਿਪਟਿਵ ਲਿਖਣੇ ਵਾਲਾ ਪੇਪਰ ਹੋਏਗਾ, ਲਿਖਤੀ ਪੇਪਰ ਹੋਏਗਾ, ਠੀਕ ਆ। ਅਤੇ ਉਸ ਤੋਂ ਬਾਅਦ ਇਹ ਸਾਰਾ ਕੁਛ ਦੋਨੋਂ ਪੇਪਰ ਹੋਣ ਤੋਂ ਬਾਅਦ, ਟਾਇਰ 1 ਅਤੇ ਟਾਇਰ 2 ਹੋਣ ਤੋਂ ਬਾਅਦ ਤੁਹਾਡੀ ਟਾਈਪਿੰਗ ਸਪੀਡ ਵੀ ਦੇਖੀ ਜਾਊਗੀ, 35 ਵਰਡ ਦੀ ਇੰਗਲਿਸ਼ ਦੇ ਵਿੱਚ ਜਾਂ ਫਿਰ ਹਿੰਦੀ ਦੇ ਵਿੱਚ 30 ਵਰਡ ਦੀ, ਠੀਕ ਆ। ਦੋਨਾਂ ਚੋਂ ਜਿਹੜੀ ਮਰਜ਼ੀ ਤੁਸੀਂ ਚੁਣ ਸਕਦੇ ਹੋ, ਠੀਕ ਆ, ਆਪਣਾ ਟੈਸਟ ਦੇ ਸਕਦੇ ਹੋ। ਉਸ ਤੋਂ ਬਾਅਦ ਜੂਨੀਅਰ ਅਸਿਸਟੈਂਟ ਦੀ ਪੋਸਟ ਲਈ 12ਵੀਂ ਪਾਸ ਹੋਣੀ ਚਾਹੀਦੀ ਆ, 12th, ਠੀਕ ਆ। ਉਸ ਤੋਂ ਬਾਅਦ ਤੁਹਾਡੀ ਟਾਈਪਿੰਗ ਦੀ ਸਪੀਡ ਘੱਟੋ ਘੱਟ 35 ਦੀ ਹੋਣੀ ਚਾਹੀਦੀ ਹੈ ਇੰਗਲਿਸ਼ ਦੇ ਵਿੱਚ, 30 ਦੀ ਹਿੰਦੀ ਦੇ ਵਿੱਚ, ਠੀਕ ਆ। ਅਤੇ ਉਸ ਤੋਂ ਬਾਅਦ ਗੱਲ ਕਰੀਏ ਜੂਨੀਅਰ ਅਸਿਸਟੈਂਟ ਲਈ ਭਰਤੀ ਦੀ, ਮਤਲਬ ਕਿ ਕਿਆ ਪ੍ਰਕਿਰਿਆ ਹੈ। ਤੇ ਟਾਇਰ 1 ਹੋਊਗਾ, ਪੇਪਰ ਹੋਊਗਾ ਤੁਹਾਡਾ MCQ ਦਾ, ਪ੍ਰੀਲਿਮਿਨਰੀ ਐਗਜ਼ਾਮ ਜਿਹਨੂੰ ਕਹਿੰਦੇ ਆ। ਉਸ ਤੋਂ ਬਾਅਦ ਨਾਲੇ ਤੁਹਾਡੀ ਬਾਅਦ 'ਚ ਟਾਈਪਿੰਗ ਹੋਏਗੀ। 35 ਦੀ ਸਪੀਡ ਇੰਗਲਿਸ਼ 'ਚ ਚਾਹੀਦੀ ਆ, 30 ਦੀ ਸਪੀਡ ਹਿੰਦੀ 'ਚ। ਜਿਹੜੀ ਮਰਜ਼ੀ ਤੁਸੀਂ ਚਾਹੇ ਇੰਗਲਿਸ਼ ਦੀ ਕਰ ਸਕਦੇ ਹੋ ਤੁਸੀਂ, ਚਾਹੇ ਹਿੰਦੀ ਦੀ, ਉਹ ਤੁਹਾਡੀ ਮਰਜ਼ੀ ਹੋਏਗੀ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ, ਫੀਸ ਦੀ ਗੱਲ ਕਰੀਏ, ਐਪਲੀਕੇਸ਼ਨ ਫੀਸ ਦੀ 800 ਰੁਪਏ ਫੀਸ ਆ, ਠੀਕ ਆ। ਅਨਰਿਜ਼ਰਵਡ, OBC ਅਤੇ EWS ਲਈ, EWS ਲਈ ਵੀ, OBC ਲਈ ਵੀ ਅਤੇ ਅਨਰਿਜ਼ਰਵਡ ਲਈ 800 ਰੁਪਏ ਫੀਸ ਆ, ਠੀਕ ਆ। ਬਾਕੀ SC, ST, PWD, ex serviceman, woman, departmental candidate ਲਈ ਕੋਈ ਫੀਸ ਨਹੀਂ ਹੈਗੀ, ਨਿਲ ਆ, ਠੀਕ ਆ। ਅਤੇ ਅੱਗੇ ਗੱਲ ਕਰਦੇ ਹਾਂ, ਮੋਡ ਆਫ ਪੇਮੈਂਟ ਔਨਲਾਈਨ ਆ, ਔਨਲਾਈਨ ਤੁਸੀਂ ਫੀਸ ਭਰ ਸਕਦੇ ਹੋ, ਠੀਕ ਆ। ਸਾਰਾ ਪ੍ਰੋਸੈਸ ਤੁਸੀਂ ਦੇਖ ਲਿਓ, ਬਾਕੀ ਔਨਲਾਈਨ ਆ। ਉਸ ਤੋਂ ਬਾਅਦ ਸਿਲੈਕਸ਼ਨ ਕਿਵੇਂ ਹੋਏਗੀ, ਸਕੀਮ ਕਿਆ ਰਹੇਗੀ? ਪਹਿਲਾਂ ਤੁਹਾਡਾ ਸੁਪਰਡੈਂਟ ਦੀ ਪੋਸਟ ਦੇ ਵਿੱਚ ਪੇਪਰ ਹੋਏਗਾ, ਟਾਇਰ 1 ਜਿਹਨੂੰ ਕਹਿੰਦੇ ਆ, ਟਾਇਰ 1, ਠੀਕ ਆ। ਦੋ ਟਾਇਰ 'ਚ ਪੇਪਰ ਹੋਣਾ, ਟਾਇਰ 1 ਹੋਏਗਾ, ਠੀਕ ਆ। ਟਾਇਰ 1 'ਚ ਤੁਹਾਨੂੰ ਇੱਕ ਪੋਸਟ ਦੇ ਲਈ ਘੱਟੋ ਘੱਟ 10 ਬੰਦਿਆਂ ਨੂੰ ਬੁਲਾਇਆ ਜਾਏਗਾ। ਮੰਨ ਲਓ ਸੁਪਰਡੈਂਟ ਦੀ 142 ਪੋਸਟਾਂ ਦੇ ਸਮਥਿੰਗ ਆ, 142 ਦੀ ਜਗ੍ਹਾ ਤੁਹਾਨੂੰ 1420 ਬੰਦਿਆਂ ਨੂੰ ਪੇਪਰ ਪਹਿਲੇ 'ਚੋਂ ਸਿਲੈਕਟ ਕਰਕੇ ਬੁਲਾਇਆ ਜਾਊਗਾ। ਫਿਰ ਤੁਹਾਡਾ ਹੋਏਗਾ ਟਾਇਰ 2। ਟਾਇਰ 2 ਦੇ ਵਿੱਚ ਕਿਆ ਹੋਏਗਾ? ਪਹਿਲਾਂ ਟਾਇਰ 1 ਸਮਝ ਲਓ। ਟਾਇਰ 1 ਦੇ ਵਿੱਚ ਜੋ ਸੁਪਰਡੈਂਟ ਦਾ, ਜਿਸ ਦੇ ਵਿੱਚ 1400 ਲਗਭਗ 1420 ਬੰਦੇ ਬੁਲਾ ਲੈਣੇ ਨੇ, ਉਸ ਦੇ ਵਿੱਚ ਪੇਪਰ ਕਿਵੇਂ ਦਾ ਰਹੇਗਾ? ਤੁਹਾਡੇ ਕਰੰਟ ਅਫੇਅਰ ਦੇ ਕੁਐਸਚਨ ਆਉਣਗੇ, ਜਨਰਲ ਅਵੇਅਰਨੈਸ ਦੇ ਕੁਐਸਚਨ, 30 ਕੁਐਸਚਨ ਆਉਣਗੇ, ਤਿੰਨ ਤਿੰਨ ਨੰਬਰ ਦੇ ਹੋਣਗੇ, 90 ਨੰਬਰ ਦਾ ਟੋਟਲ ਉਹਦਾ। ਇਸ ਦੇ ਵਿੱਚ ਪਾਰਟ 2, ਇਹ ਟਾਇਰ 1 ਦਾ ਹੀ ਦੱਸਣ ਲੱਗਿਆ ਸਾਰਾ ਪਹਿਲਾਂ। ਫਿਰ ਉਸ ਦੇ ਵਿੱਚ ਰੀਜਨਿੰਗ ਦਾ ਪੇਪਰ ਹੋਏਗਾ, 30 ਕੁਐਸਚਨ ਰੀਜਨਿੰਗ ਦੇ ਹੋਣਗੇ, ਉਹ ਵੀ 90 ਨੰਬਰ ਦੇ, ਮਤਲਬ ਹਰੇਕ ਕੁਐਸਚਨ ਦੇ 3 ਨੰਬਰ ਹੋਣਗੇ। ਉਹਦੇ ਮੈਥ ਦੇ 30 ਕੁਐਸਚਨ, ਐਪਟੀਟਿਊਡ ਜਿਹਨੂੰ ਕਹਿੰਦੇ ਆ, ਕੁਆਂਟੀਟੇਟਿਵ ਐਪਟੀਟਿਊਡ, ਉਸ ਦੇ ਵੀ 30 ਕੁਐਸਚਨ ਹੋਣਗੇ। ਉਸ ਤੋਂ ਬਾਅਦ ਅੱਗੇ ਗੱਲ ਕਰੀਏ, ਜਿਸ ਦੇ ਵਿੱਚ ਜਿਓਮੈਟਰੀ, ਸਟੈਟਿਸਟਿਕ ਸਾਰਾ ਹੀ ਆ ਗਿਆ ਮੈਥ ਦੇ ਵਿੱਚ, ਠੀਕ ਆ। ਉਸ ਤੋਂ ਬਾਅਦ ਹਿੰਦੀ ਦੇ 15 ਕੁਐਸਚਨ ਹੋਣਗੇ, 15 ਇੰਗਲਿਸ਼ ਦੇ ਹੋਣਗੇ, ਟੋਟਲ 30 ਕੁਐਸਚਨ ਇਹਨਾਂ ਦੇ ਹੋਣਗੇ। ਉਸ ਤੋਂ ਬਾਅਦ ਕੰਪਿਊਟਰ ਦੇ 30 ਕੁਐਸਚਨ ਹੋਣਗੇ। ਟੋਟਲ ਮਤਲਬ ਕਿ ਕੁੱਲ ਮਿਲਾ ਕੇ 150 ਕੁਐਸਚਨ ਹੋਏਗਾ, ਠੀਕ ਆ। 150 ਕੁਐਸਚਨ 450 ਨੰਬਰ ਦਾ ਹੋਏਗਾ ਤੁਹਾਡਾ ਪਹਿਲਾ ਪੇਪਰ ਟਾਇਰ 1, ਠੀਕ ਆ, ਜਿਸ ਦੇ ਵਿੱਚੋਂ 1420 ਬੰਦਿਆਂ ਨੂੰ ਬੁਲਾਇਆ ਜਾਏਗਾ। ਫਿਰ ਟਾਇਰ 2 ਹੋਏਗਾ। ਟਾਇਰ 2 ਦੇ ਵਿੱਚ ਕਿਆ ਹੋਏਗਾ? ਟਾਇਰ 2 ਦੇ ਵਿੱਚ ਫਿਰ ਤੁਹਾਡਾ ਇੱਕ OMR exam ਹੋਏਗਾ। OMR ਤੇ ਤੁਸੀਂ ਕਹੋਗੇ ਪਹਿਲਾਂ ਤਾਂ OMR ਦੀ ਗੱਲ ਨਹੀਂ ਕੀਤੀ। ਟਾਇਰ 2 'ਚ ਵੀ OMR ਲੈਣਾ ਇਹਨਾਂ ਨੇ, ਉਸ ਤੋਂ ਬਾਅਦ ਲਿਖਤੀ ਵੀ ਲੈਣਾ। OMR ਦੇ ਵਿੱਚ ਕਿਆ ਪ੍ਰੋਸੈਸ ਆ? ਕਰੰਟ ਅਫੇਅਰ ਦੇ ਲਗਭਗ 10 ਪ੍ਰਸ਼ਨ OMR 'ਚ ਪੁੱਛੇ ਜਾਣਗੇ, OMR based ਤੇ, ਉਹ ਵੀ ਤਿੰਨ ਤਿੰਨ ਨੰਬਰ ਦੇ ਹੋਣਗੇ, 30 ਕੁਐਸਚਨ। ਉਸ ਤੋਂ ਬਾਅਦ ਲਿਖਤੀ, ਜੋ ਲਿਖਤੀ ਦੇ ਚਾਰ ਪ੍ਰਸ਼ਨ ਆਉਣਗੇ ਪੰਜ ਪੰਜ ਨੰਬਰ ਦੇ, 20 20 ਕੁਐਸਚਨ, 20 ਨੰਬਰ ਦੇ ਇਹ ਹੋ ਗਏ, ਪੰਜ ਪੰਜ ਨੰਬਰ ਦੇ, ਠੀਕ ਆ। ਉਸ ਤੋਂ ਬਾਅਦ ਇਹ ਤਾਂ ਮਤਲਬ ਕਰੰਟ ਅਫੇਅਰ ਸੀ ਟਾਇਰ 2 ਦੇ ਵਿੱਚ। ਉਸ ਤੋਂ ਬਾਅਦ ਟਾਇਰ 2 ਦੇ ਵਿੱਚ ਇੰਡੀਅਨ ਹਿਸਟਰੀ ਤੇ ਕਲਚਰ ਉੱਤੇ ਵੀ ਚਾਰ ਸਵਾਲ OMR based ਪੁੱਛੇ ਜਾਣਗੇ 12 ਨੰਬਰ ਦੇ, ਚਾਰ ਸਵਾਲ ਪੰਜ ਪੰਜ ਨੰਬਰ ਦੇ ਆਪਣੇ ਥਰੈਟੀਕਲ ਪੁੱਛੇ ਜਾਣਗੇ, 20 ਨੰਬਰ ਦੇ ਹੋਣਗੇ। ਉਸ ਤੋਂ ਬਾਅਦ ਇੰਡੀਅਨ ਇਕਾਨਮੀ ਦੇ, ਠੀਕ ਆ, ਚਾਰ ਸਵਾਲ OMR based 12 number ਦੇ ਤੇ ਥਰੈਟੀਕਲ ਜੋ ਰਿਟਨ ਹੋਣਾ ਡਿਸਕ੍ਰਿਪਟਿਵ, ਚਾਰ ਕੁਐਸਚਨ 20 ਨੰਬਰ ਦੇ, ਪੰਜ ਪੰਜ ਨੰਬਰ ਦੇ ਇੱਕ, ਠੀਕ ਹੈ। ਇੰਡੀਅਨ ਜੀਓਗ੍ਰਾਫੀ ਦੇ ਵੀ ਉਸ ਦੇ ਵਿੱਚ ਆਏਂਗੇ ਚਾਰ ਕੁਐਸਚਨ 12 ਨੰਬਰ ਦੇ OMR based ਤੇ ਚਾਰ ਕੁਐਸਚਨ ਪੰਜ ਪੰਜ ਨੰਬਰ ਦੇ, 20 ਨੰਬਰ ਦੇ ਟੋਟਲ ਰਿਟਨ ਦਾ ਹੋਏਗਾ ਤੁਹਾਡਾ, ਡਿਸਕ੍ਰਿਪਟਿਵ ਜਿਹਨੂੰ ਕਹਿ ਦਿੰਦੇ ਆ। ਸਾਇੰਸ ਐਂਡ ਟੈਕਨੋਲੋਜੀ ਦੇ ਇੱਦਾਂ ਹੀ ਚਾਰ ਪ੍ਰਸ਼ਨ OMR based ਪੁੱਛੇ ਜਾਣਗੇ ਤੇ 12 ਨੰਬਰ ਦੇ ਹੋਣਗੇ, ਚਾਰ ਕੁਐਸਚਨ ਹੋਣਗੇ ਪੰਜ ਪੰਜ ਨੰਬਰ ਦੇ ਡਿਸਕ੍ਰਿਪਟਿਵ ਜੋ ਲਿਖਤੀ ਹੋਣਗੇ, 20 20 ਨੰਬਰ ਦੇ ਹੋਣਗੇ ਵੀ, ਠੀਕ ਆ। ਉਹ ਤੋਂ ਬਾਅਦ ਕੰਸੈਪਟ ਡਾਇਨਾਮਿਕ ਪਬਲਿਕ ਐਡਮਿਨਿਸਟ੍ਰੇਸ਼ਨ ਤੇ ਮੈਨੇਜਮੈਂਟ ਦੇ ਰਿਗਾਰਡਿੰਗ ਜੋ ਸਿਲੇਬਸ ਆ, ਉਸ ਦੇ 8 ਪ੍ਰਸ਼ਨ OMR based ਪੁੱਛੇ ਜਾਣਗੇ, 24 ਨੰਬਰ ਦੇ ਹੋਣਗੇ, ਤਿੰਨ ਤਿੰਨ ਨੰਬਰ ਦੇ ਹਿਸਾਬ ਨਾਲ, ਤੇ ਚਾਰ ਪ੍ਰਸ਼ਨ ਡਿਸਕ੍ਰਿਪਟਿਵ ਹੋਣਗੇ 20 ਨੰਬਰ ਦੇ, ਠੀਕ ਆ, ਪੰਜ ਪੰਜ ਨੰਬਰ ਦੇ ਇੱਕ ਪ੍ਰਸ਼ਨ, ਠੀਕ ਆ। ਉਸ ਦੇ ਕਨਸਟੀਟਿਊਸ਼ਨ ਦੇ ਰਿਗਾਰਡਿੰਗ, ਇੰਡੀਅਨ ਪੋਲਿਟੀ ਗਵਰਨੈਂਸ ਦੇ ਰਿਗਾਰਡਿੰਗ 8 ਪ੍ਰਸ਼ਨ OMR based ਪੁੱਛੇ ਜਾਣਗੇ ਤੇ 24 ਨੰਬਰ ਦੇ ਹੋਣਗੇ, ਚਾਰ ਪ੍ਰਸ਼ਨ ਡਿਸਕ੍ਰਿਪਟਿਵ ਹੋਣਗੇ ਪੰਜ ਪੰਜ ਨੰਬਰ ਦੇ ਤੇ 20 ਨੰਬਰ ਦੇ ਹੋਣਗੇ। ਉਸ ਤੋਂ ਬਾਅਦ ਇੰਗਲਿਸ਼ ਲੈਂਗੁਏਜ ਤੇ ਕੰਪਰੀਹੈਂਸ਼ਨ ਆਏਗਾ, 8 ਕੁਐਸਚਨ ਤੁਹਾਨੂੰ OMR based 24 number ਦੇ ਤੇ ਦੋ ਰਿਟਨ 'ਚ ਪੁੱਛੇ ਜਾਣਗੇ ਪੰਜ ਪੰਜ ਨੰਬਰ ਦੇ, 10 ਨੰਬਰ ਇਹ ਹੋਏਗਾ। ਮਤਲਬ ਟੋਟਲ ਟਾਇਰ 2 ਦੇ ਵਿੱਚ ਵੀ ਤੁਹਾਡੇ 50 ਕੁਐਸਚਨ ਹੋਣਗੇ 150 ਨੰਬਰ ਦੇ, ਠੀਕ ਆ। ਟਾਇਰ 2 ਦੇ ਵਿੱਚ ਵੀ OMR based ਹੋਏਗਾ, 50 ਕੁਐਸਚਨ 150 ਨੰਬਰ ਦੇ, ਮਤਲਬ ਕਿ ਉਸ ਤੋਂ ਬਾਅਦ ਰਿਟਨ, ਜੋ ਤੁਹਾਡਾ ਰਿਟਨ ਵੀ ਨਾਲ ਹੋਏਗਾ, ਉਸ ਦੇ ਵਿੱਚ 30 ਕੁਐਸਚਨ ਹੋਣਗੇ ਪੰਜ ਪੰਜ ਨੰਬਰ ਦੇ, 150 ਨੰਬਰ ਦੇ ਹੋਣਗੇ, ਠੀਕ ਆ। ਮਤਲਬ ਇਹ ਤੁਹਾਡਾ ਹੋ ਗਿਆ ਸੁਪਰਡੈਂਟ ਦੀ ਪੋਸਟ ਲਈ ਜੋ ਪੇਪਰ ਪ੍ਰੋਸੈਸ ਆ। ਇਸ ਤੋਂ ਬਾਅਦ ਤੁਹਾਨੂੰ ਫਿਰ 1:5 ਦੇ ਹਿਸਾਬ ਨਾਲ ਫਿਰ ਬੁਲਾਇਆ ਜਾਊਗਾ, ਤੁਹਾਡੀ ਟਾਈਪਿੰਗ ਟੈਸਟ ਹੋਏਗਾ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ ਜੂਨੀਅਰ ਅਸਿਸਟੈਂਟ। ਜੂਨੀਅਰ ਅਸਿਸਟੈਂਟ ਦੇ ਵਿੱਚ 1:5 ਦੇ ਹਿਸਾਬ ਨਾਲ ਤੁਹਾਡਾ ਸਕਿੱਲ ਟੈਸਟ ਹੋਣਾ। ਪਹਿਲਾਂ ਤੁਹਾਡਾ ਪੇਪਰ ਹੋਏਗਾ, ਠੀਕ ਆ। ਪੇਪਰ ਕਿਵੇਂ ਹੋਏਗਾ? ਪੇਪਰ ਦੇ ਵਿੱਚ ਜਨਰਲ ਨੌਲੇਜ ਦੇ, ਕਰੰਟ ਅਫੇਅਰ ਰਿਗਾਰਡਿੰਗ, ਠੀਕ ਆ, ਜਨਰਲ ਅਵੇਅਰਨੈਸ ਦੇ ਜੋ ਵੀ ਆ, ਠੀਕ ਆ, 30 ਕੁਐਸਚਨ ਆਉਣਗੇ। ਉਸ ਤੋਂ ਬਿਲਿੰਗੁਅਲ ਮੀਨਸ ਲਿਖਿਆ ਹੋਇਆ ਇੰਗਲਿਸ਼ ਤੇ ਹਿੰਦੀ ਦੇ ਵਿੱਚ, ਠੀਕ ਆ। ਉਹਦਾ ਰੀਜਨਿੰਗ ਤੇ ਮੈਥ ਮੈਥਮੈਟੀਕਲ ਐਬਿਲਿਟੀ ਦੇ 25 ਕੁਐਸਚਨ ਹੋਣਗੇ, 25 ਤੀਆ 75, 30 ਤੀਆ 90, ਠੀਕ ਆ। ਤਿੰਨ ਤਿੰਨ ਨੰਬਰ ਦਾ ਹਰੇਕ ਪ੍ਰਸ਼ਨ ਹੋਏਗਾ। ਉਸ ਤੋਂ ਬਾਅਦ ਜਨਰਲ ਹਿੰਦੀ ਐਂਡ ਇੰਗਲਿਸ਼ ਦੇ ਵਿੱਚ 25 ਪ੍ਰਸ਼ਨ ਆਉਣਗੇ 75 ਨੰਬਰ ਦੇ। ਉਹ ਤੋਂ ਬਾਅਦ ਬੇਸਿਕ ਨੌਲੇਜ ਆਫ ਕੰਪਿਊਟਰ ਦੇ 10 ਪ੍ਰਸ਼ਨ ਆਉਣਗੇ 30 ਨੰਬਰ ਦੇ। ਉਹਦੇ ਬਾਅਦ ਸਕੂਲ ਐਜੂਕੇਸ਼ਨ ਦੇ ਰਿਗਾਰਡਿੰਗ, ਅਵੇਅਰਨੈਸ ਦੇ ਰਿਗਾਰਡਿੰਗ, ਐਗਜ਼ਾਮੀਨੇਸ਼ਨ ਬੋਰਡ ਤੇ ਐਡਮਿਨਿਸਟ੍ਰੇਸ਼ਨ ਦੇ ਰਿਗਾਰਡਿੰਗ 10 ਪ੍ਰਸ਼ਨ 30 ਨੰਬਰ ਦੇ। 2 ਘੰਟੇ ਦਾ ਸਮਾਂ ਹੋਏਗਾ 100 ਪ੍ਰਸ਼ਨਾਂ ਲਈ 300 ਨੰਬਰ ਦਾ। ਉਹਦੇ ਸੁਪਰਡੈਂਟ ਦੇ ਵਿੱਚ 3 ਘੰਟੇ ਦਾ ਸਮਾਂ ਹੋਏਗਾ 150 ਪ੍ਰਸ਼ਨ ਲਈ ਟਾਇਰ 1 ਦੇ ਵਿੱਚ। ਇਸ ਦੇ ਵਿੱਚ 100 ਕੁਐਸਚਨ ਲਈ 2 ਘੰਟੇ ਦਾ ਸਮਾਂ ਹੋਏਗਾ, ਲਗਭਗ 120 ਮਿੰਟ ਹੋਣਗੇ, ਠੀਕ ਆ। ਉਸ ਤੋਂ ਬਾਅਦ ਅੱਗੇ ਆ ਗਿਆ choice of medium of question paper। ਤੁਸੀਂ ਕਿਸੇ ਮੀਡੀਅਮ 'ਚ ਕੁਐਸਚਨ ਪੇਪਰ ਨੂੰ ਚੁਣ ਸਕਦੇ ਹੋ, ਹਿੰਦੀ ਜਾਂ ਇੰਗਲਿਸ਼ ਦੇ ਵਿੱਚ, ਠੀਕ ਆ। ਉਹ ਤੋਂ ਬਾਅਦ ਜਿਹੜਾ ਟਾਇਰ 1 ਹੋਏਗਾ, ਦੋਨਾਂ ਦੇ ਵਿੱਚ ਸੀਨੀਅਰ ਸੈਕੰਡਰੀ ਲੈਵਲ, ਯਾਨੀ ਕਿ ਪਲੱਸ 2 ਲੈਵਲ ਦਾ ਹੋਏਗਾ ਦੋਨਾਂ ਪੋਸਟਾਂ ਲਈ, ਚਾਹੇ ਸੁਪਰਡੈਂਟ ਦੀ ਪੋਸਟ ਹੈ, ਚਾਹੇ ਜੂਨੀਅਰ ਅਸਿਸਟੈਂਟ ਦੀ। ਟਾਇਰ 2 ਗ੍ਰੈਜੂਏਸ਼ਨ ਲੈਵਲ ਦਾ ਹੋਏਗਾ ਸਿਰਫ ਸੁਪਰਡੈਂਟ ਦੀ ਪੋਸਟ ਲਈ, ਠੀਕ ਆ। ਉਸ ਦੇ ਵਿੱਚ ਤਾਂ ਟਾਇਰ 2 ਨਹੀਂ ਹੋਣਾ, ਠੀਕ ਆ, ਜੂਨੀਅਰ ਅਸਿਸਟੈਂਟ ਦੀ ਪੋਸਟ ਲਈ, ਠੀਕ ਆ। ਬਾਕੀ ਤੁਹਾਨੂੰ ਇਹ ਸਾਰਾ ਪ੍ਰੋਸੈਸ ਮੈਂ ਸਮਝਾਈ ਦਿੱਤਾ, ਠੀਕ ਆ, ਵੀ ਸਿਲੈਕਸ਼ਨ ਦਾ ਕ੍ਰਾਈਟੀਰੀਆ ਕਿਆ ਹੈ। ਉਸ ਤੋਂ ਬਾਅਦ ਕੱਟ ਆਫ ਮਾਰਕਸ ਬਾਰੇ ਦੱਸਿਆ ਹੋਇਆ, ਠੀਕ ਹੈ ਨਾ। ਅਨਰਿਜ਼ਰਵਡ ਕੈਟਾਗਰੀ ਤੋਂ ਕਿਆ ਲਿਖਿਆ ਹੈ? The cut off marks for tier 1 and tier 2 will be 5% below the cut off marks of the UR category, ਠੀਕ ਹੈ। ਮਤਲਬ ਕਿ ਅਨਰਿਜ਼ਰਵਡ ਕੈਟਾਗਰੀ ਦੇ ਜਿਹੜੇ ਮਾਰਕਸ ਹੋਣਗੇ, ਉਸ ਤੋਂ 5% ਬਿਲੋ ਮਤਲਬ ਮਾਰਕਸ ਰੱਖੇ ਜਾਣਗੇ। ਫॉर OBC EWS ਲਈ 5% ਘੱਟ ਨੰਬਰ ਉਹਨਾਂ ਦੇ ਤੇ ਕੱਟ ਆਫ ਮਾਰਕਸ ਹੋਊਗੀ OBC EWS ਲਈ, ਤੇ 10% ਘੱਟ ਮਾਰਕਸ ਹੋਣਗੇ ਅਨਰਿਜ਼ਰਵਡ ਨਾਲੋਂ ਕਿਹਨਾਂ ਦੇ? SC, ST, PWD ਲਈ, ਠੀਕ ਆ। ਉਸ ਤੋਂ ਬਾਅਦ ਇਹ ਹੋ ਗਿਆ ਮੇਨ ਪੁਆਇੰਟ। ਉਸ ਤੋਂ ਬਾਅਦ ਅੱਗੇ ਆ ਗਿਆ ਸੈਂਟਰ ਕਿਹੜਾ ਚੁਣ ਸਕਦੇ ਹਾਂ। ਜਿਵੇਂ ਪੰਜਾਬ ਵਾਲੇ ਚੰਡੀਗੜ੍ਹ ਸੈਂਟਰ ਚੁਣ ਸਕਦੇ ਹਾਂ, ਪੰਜਾਬ ਹਰਿਆਣੇ ਵਾਲੇ ਪੰਚਕੂਲਾ, ਠੀਕ ਹੈ ਨਾ। ਮਤਲਬ ਕਿ ਇਹ ਆਪਣੇ ਸੈਂਟਰ ਤੁਸੀਂ ਸਿਟੀ ਚੁਣ ਸਕਦੇ ਆ ਜੇ ਤੁਸੀਂ ਲੋਕਲ ਪੇਪਰ ਦੇਣਾ, ਠੀਕ ਆ। ਤੇ ਤੁਹਾਨੂੰ ਇਹ ਸਾਰਾ ਸਮਝਾਤਾ ਪ੍ਰੋਸੈਸ, ਮਾਰਕਿੰਗ ਸਕੀਮਸ ਵੀ ਸਮਝਾਤੀ, ਕਿਵੇਂ ਕਿਵੇਂ ਨੰਬਰ ਤੁਹਾਡੇ ਇਹ ਹੋਣੇ ਆ, ਠੀਕ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ 31 ਤਰੀਕ ਤੱਕ, 31 ਤੋਂ ਪਹਿਲਾਂ ਪਹਿਲਾਂ ਆਪਣਾ ਇਹ ਪੇਪਰ ਭਰ ਦਿਓ। ਬਹੁਤ ਹੀ ਵਧੀਆ CBSE board ਦੇ ਵਿੱਚ ਨੌਕਰੀ ਪਾਉਣ ਦਾ, ਠੀਕ ਆ, ਮੌਕਾ ਮਿਲ ਰਿਹਾ ਤੁਹਾਨੂੰ, ਕਿਉਂਕਿ ਹੁਣ ਤੱਕ ਆਪਾਂ CBSE board ਤੋਂ ਪੜ੍ਹੇ ਰਹੇ ਹਾਂ, ਠੀਕ ਆ, ਪੜ੍ਹੇ ਹੋਵੋਗੇ ਆਪਾਂ ਪਲੱਸ 2 ਤੱਕ। ਹੁਣ ਤੁਹਾਨੂੰ ਉੱਥੇ ਜੋਬ ਕਰਨ ਦਾ ਵੀ ਮੌਕਾ ਮਿਲ ਰਿਹਾ ਹੈ ਇਸ ਭਰਤੀ ਰਾਹੀਂ, ਠੀਕ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ 9888743699 ਨੰਬਰ ਦੇ ਉੱਤੇ ਤੁਸੀਂ ਆਪਣਾ ਕੋਈ ਵੀ ਪ੍ਰਸ਼ਨ ਪੁੱਛ ਸਕਦੇ ਹੋ ਭਰਤੀ ਦੇ ਰਿਗਾਰਡਿੰਗ, ਜੇ ਤੁਸੀਂ ਪੁੱਛਣਾ ਚਾਹੁੰਦੇ ਹੋ। ਤੇ ਟੈਲੀਗ੍ਰਾਮ ਸਾਡਾ ਜੁਆਇਨ ਕਰ ਲਓ, Nokri Guru, ਠੀਕ ਆ। ਆਪਾਂ ਤੁਹਾਨੂੰ ਤਿਆਰੀ ਫ੍ਰੀ ਕਰਵਾਵਾਂਗੇ, ਇਸ ਚੈਨਲ ਦੇ ਉੱਤੇ ਕਰਵਾਉਂਦੇ ਰਹਾਂਗੇ, ਹਰੇਕ ਪੇਪਰ ਦੀ ਤਿਆਰੀ ਕਰਵਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।